ਜੇ ਪਟਿਆਲੇ ਦੇ ਵਿੱਚ ਤੁਸੀਂ ਵੀ ਆਪਣਾ ਘਰ ਲੈਣ ਬਾਰੇ ਸੋਚ ਰਹੇ ਹੋ ਤਾਂ ਅੱਜ ਆਪਾਂ ਤੁਹਾਡੇ ਵਾਸਤੇ ਇੱਕ ਕੋਠੀ ਲੈ ਕੇ ਆਏ ਹਾਂ। ਕੋਠੀ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਕੋਠੀ ਬਣੀ ਹੋਈ ਆ, ਆਲੀਸ਼ਾਨ ਕੋਠੀ ਬਣੀ ਹੋਈ ਆ ਪੂਰੀ। ਤੇ ਢਾਈ ਸੌ ਗਜ਼ ਦੇ ਵਿੱਚ ਇਹ ਕੋਠੀ ਬਣੀ ਹੋਈ ਆ। ਤੇ ਜੇਕਰ ਇਸ ਕੋਠੀ ਦੇ ਰੇਟ ਦੀ ਗੱਲ ਕਰੀਏ ਤਾਂ ਰੇਟ ਆਪਾਂ ਤੁਹਾਨੂੰ ਦੱਸਦੇ ਆ ਵੀਡੀਓ ਦੇ ਲਾਸਟ ਵਿੱਚ। ਤੇ ਪਾਰਕਿੰਗ ਲਈ ਵੀ ਖੁੱਲੀ ਡੁੱਲੀ ਜਗ੍ਹਾ ਬਣੀ ਹੋਈ ਆ, ਤਿੰਨ ਚਾਰ ਗੱਡੀਆਂ ਤੁਸੀਂ ਇੱਥੇ ਬਹੁਤ ਆਸਾਨੀ ਨਾਲ ਪਾਰਕ ਕਰ ਸਕਦੇ ਹੋ। ਤੁਹਾਨੂੰ ਅੰਦਰ ਲੈ ਕੇ ਚੱਲਦੇ ਆ, ਅੰਦਰੋਂ ਤੁਸੀਂ ਦੇਖ ਸਕਦੇ ਹੋ ਕੋਠੀ ਬਹੁਤ ਸੋਹਣੀ ਬਣੀ ਹੋਈ ਆ। ਸਾਹਮਣੇ ਤੁਹਾਨੂੰ ਦੇਖਣ ਨੂੰ ਦੋ ਰੂਮ ਮਿਲ ਜਾਣਗੇ, ਸੱਜੇ ਹੱਥ ਤੁਹਾਨੂੰ ਕਿਚਨ ਮਿਲ ਜੂਗਾ ਤੇ ਖੱਬੇ ਹੱਥ ਤੁਹਾਨੂੰ ਲਿਵਿੰਗ ਰੂਮ ਮਿਲ ਜੂਗਾ। ਉੱਪਰ ਚੈੱਕ ਕਰ ਸਕਦੇ ਹੋ, ਛੱਤ ਦੇ ਉੱਪਰ ਜਿਹੜਾ ਲਾਈਟਿੰਗ ਦਾ ਕੰਮ ਆ ਬਹੁਤ ਸੋਹਣਾ ਤੇ ਵਧੀਆ ਤਰੀਕੇ ਦੇ ਨਾਲ ਕੀਤਾ ਹੋਇਆ ਆ। ਤੇ ਇੱਧਰ ਆ ਜਾਂਦਾ ਕਿਚਨ। ਕਿਚਨ ਵੀ ਤੁਸੀਂ ਚੈੱਕ ਕਰ ਸਕਦੇ ਹੋ, ਜਿਹੜਾ ਕਿਚਨ ਦੀ ਸਪੇਸ ਆ ਉਹ ਬਹੁਤ ਖੁੱਲੀ ਡੁੱਲੀ ਆ, ਇੱਕ ਰੂਮ ਜਿੰਨੀ ਸਪੇਸ ਦੇ ਵਿੱਚ ਕਿਚਨ ਬਣਿਆ ਹੋਇਆ ਆ। ਵੁੱਡ ਵਰਕ ਆ ਜਿਹੜਾ ਸਾਰਾ ਕੰਪਲੀਟ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣਾ ਲੱਗਦਾ ਆ ਦੇਖਣ ਦੇ ਵਿੱਚ। ਬਾਕਸ ਵਗੈਰਾ ਜਿਹੜੇ ਲੱਗੇ ਹੋਏ ਨੇ ਉਹ ਵੀ ਵਧੀਆ ਕੁਆਲਿਟੀ ਦੇ ਵਿੱਚ ਲੱਗੇ ਹੋਏ ਨੇ, ਬਾਕਸ ਵਗੈਰਾ ਵੀ ਤੁਸੀਂ ਚੈੱਕ ਕਰ ਸਕਦੇ ਹੋ। ਪ੍ਰੈਸ਼ਰ ਜੈਕ ਲੱਗਿਆ ਹੋਇਆ ਇਹਨਾਂ ਦੇ ਵਿੱਚ, ਬਹੁਤ ਖੁੱਲੀ ਡੁੱਲੀ ਸਪੇਸ ਦੇ ਵਿੱਚ ਕਿਚਨ ਬਣਿਆ ਹੋਇਆ ਆ। ਤੇ ਕਿਚਨ ਦੇ ਵਿੱਚ ਜਿਹੜਾ ਕੰਮ ਕੀਤਾ ਹੋਇਆ ਆ ਸਾਰਾ ਮਾਡਰਨ ਤਰੀਕੇ ਦਾ ਕੀਤਾ ਹੋਇਆ, ਕਲਰ ਕੰਬੀਨੇਸ਼ਨ ਵੀ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਆ। ਤੇ ਇੱਧਰ ਨਾਲੇ ਖੱਬੇ ਹੱਥ ਆ ਜਾਂਦਾ ਲਿਵਿੰਗ ਰੂਮ, ਇਹ ਵੀ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਵਧੀਆ ਤੇ ਖੁੱਲੇ ਡੁੱਲੇ ਤਰੀਕੇ ਦੇ ਨਾਲ ਬਣਿਆ ਹੋਇਆ ਆ। ਵਾਲਪੇਪਰ ਆ ਜਿਹੜਾ ਤੁਸੀਂ ਆਪਣੇ ਤਰੀਕੇ ਦੇ ਨਾਲ ਕਸਟਮਾਈਜ਼ ਵਗੈਰਾ ਕਰਵਾ ਸਕਦੇ ਹੋ। ਲਾਈਟਿੰਗ ਦਾ ਕੰਮ ਉੱਪਰ ਵਧੀਆ ਤਰੀਕੇ ਦੇ ਨਾਲ ਕੀਤਾ ਹੋਇਆ ਆ। ਤੇ ਇੱਧਰ ਸਪੇਸ ਮਿਲ ਜਾਂਦੀ ਆ ਤੁਹਾਨੂੰ ਜਿੱਥੇ ਤੁਸੀਂ ਆਪਣੀ ਡੈਕੋਰੇਸ਼ਨ ਦਾ ਸਮਾਨ ਵਗੈਰਾ ਰੱਖ ਸਕਦੇ ਹੋ। ਤੇ ਨਾਲੇ ਇੱਧਰ ਵੀ ਸਪੇਸ ਮਿਲ ਜਾਂਦੀ ਹੈ, ਇੱਥੇ ਵੀ ਤੁਸੀਂ ਆਪਣਾ ਡੈਕੋਰੇਸ਼ਨ ਵਗੈਰਾ ਕਰ ਸਕਦੇ ਹੋ, ਬਹੁਤ ਸੋਹਣੇ ਤਰੀਕੇ ਦੇ ਨਾਲ ਬਣਿਆ ਹੋਇਆ ਇਹ ਵੀ। ਤੇ ਲੌਬੀ ਵੀ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਖੁੱਲੀ ਡੁੱਲੀ ਆ। ਇੱਧਰ ਵੀ ਤੁਹਾਨੂੰ ਕੈਬਨਿਟ ਵਗੈਰਾ ਮਿਲ ਜਾਂਦੇ ਨੇ ਪੌੜੀ ਦੇ ਨੀਚੇ, ਬਹੁਤ ਸਪੇਸ ਆ, ਇੱਥੇ ਵੀ ਤੁਸੀਂ ਆਪਣਾ ਸਮਾਨ ਵਗੈਰਾ ਰੱਖ ਸਕਦੇ ਹੋ। ਨਾਲੇ ਤੁਸੀਂ ਦੇਖ ਸਕਦੇ ਹੋ ਲੌਬੀ ਜਿਹੜੀ ਪੂਰੀ ਖੁੱਲੀ ਡੁੱਲੀ ਆ, ਵਧੀਆ ਤਰੀਕੇ ਦੀ ਬਣੀ ਹੋਈ ਆ। ਇੱਧਰ ਨਾਲੇ ਆ ਜਾਂਦੇ ਨੇ ਬੈੱਡਰੂਮ। ਬੈੱਡਰੂਮ 'ਚ ਵੀ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਖੁੱਲੀ ਡੁੱਲੀ ਸਪੇਸ ਦੇ ਵਿੱਚ ਇਹ ਬਣੇ ਹੋਏ ਨੇ। ਨਾਲੇ ਤੁਹਾਨੂੰ ਅਟੈਚ ਬਾਥਰੂਮ ਮਿਲ ਜੂਗਾ। ਇੱਧਰ ਤੁਸੀਂ ਐਲ ਈ ਡੀ ਪੈਨਲ ਮਿਲ ਜੂਗਾ ਤੁਹਾਨੂੰ ਲੱਗਿਆ ਹੋਇਆ, ਤੇ ਐਲ ਈ ਡੀ ਪੈਨਲ ਦੇ ਨੀਚੇ ਵੀ ਤੁਹਾਨੂੰ ਸਪੇਸ ਬਣੀ ਹੋਈ ਮਿਲ ਜਾਂਦੀ ਹੈ, ਇੱਥੇ ਵੀ ਤੁਸੀਂ ਆਪਣੀ ਡੈਕੋਰੇਸ਼ਨ ਵਗੈਰਾ ਦਾ ਕੋਈ ਵੀ ਸਮਾਨ ਰੱਖ ਸਕਦੇ ਹੋ। ਤੇ ਕੈਬਨਿਟ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ, ਉੱਪਰ ਵੀ ਤੁਹਾਨੂੰ ਸਪੇਸ ਮਿਲ ਜਾਂਦੀ ਹੈ, ਨੀਚੇ ਵੀ ਸਪੇਸ ਮਿਲ ਜਾਂਦੀ ਆ। ਦੇਖ ਸਕਦੇ ਹੋ ਬਹੁਤ ਖੁੱਲੇ ਡੁੱਲੇ ਬਣੇ ਹੋਏ ਨੇ, ਇੱਥੇ ਆਪਣਾ ਕੋਈ ਵੀ ਸਮਾਨ ਤੁਸੀਂ ਰੱਖ ਸਕਦੇ ਹੋ, ਬਹੁਤ ਖੁੱਲੇ ਡੁੱਲੇ ਨੇ ਇਹ। ਇੱਧਰ ਵੀ ਤੁਹਾਨੂੰ ਸਪੇਸ ਮਿਲ ਜਾਂਦੀ ਹੈ, ਬਹੁਤ ਵਧੀਆ ਤਰੀਕੇ ਦੇ ਨਾਲ ਬਣੇ ਹੋਏ ਨੇ। ਕੈਬਨਿਟ ਦੇ ਲਈ ਜਿਹੜੀ ਲੱਕੜ ਯੂਜ਼ ਕੀਤੀ ਹੋਈ ਆ ਉਹ ਵੀ ਵਧੀਆ ਕੁਆਲਿਟੀ ਦੇ ਵਿੱਚ ਕੀਤੀ ਹੋਈ ਆ। ਤੇ ਇੱਧਰ ਆ ਜਾਂਦਾ ਬਾਥਰੂਮ। ਬਾਥਰੂਮ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਬਹੁਤ ਖੁੱਲਾ ਡੁੱਲਾ ਬਣਿਆ ਹੋਇਆ, ਫਿਟਿੰਗ ਵਗੈਰਾ ਦਾ ਕੰਮ ਰਹਿੰਦਾ ਆ, ਉਹ ਸਾਰਾ ਕੰਮ ਇਹ ਕਰਵਾ ਕੇ ਦੇਣਗੇ। ਤੇ ਇੱਧਰ ਨਾਲੇ ਆ ਜਾਂਦਾ ਦੂਜਾ ਰੂਮ। ਦੂਜਾ ਰੂਮ ਵੀ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਵਧੀਆ ਤਰੀਕੇ ਦੇ ਨਾਲ ਬਣਿਆ ਹੋਇਆ ਇਹ ਵੀ। ਵਾਲਪੇਪਰ ਵਗੈਰਾ ਤੁਸੀਂ ਇੱਥੇ ਆਪਣੇ ਤਰੀਕੇ ਦੇ ਨਾਲ ਕਸਟਮਾਈਜ਼ ਵਗੈਰਾ ਕਰਵਾ ਸਕਦੇ ਹੋ। ਐਲ ਈ ਡੀ ਪੈਨਲ ਵੀ ਲੱਗਿਆ ਹੋਇਆ ਇਸ ਦੇ ਵਿੱਚ, ਬਹੁਤ ਖੁੱਲੀ ਡੁੱਲੀ ਸਪੇਸ ਮਿਲ ਜਾਂਦੀ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਤੇ ਇੱਧਰ ਨਾਲੇ ਆ ਜਾਂਦੇ ਨੇ ਕੈਬਨਿਟ, ਜਿੱਥੇ ਤੁਸੀਂ ਆਪਣੇ ਕੱਪੜੇ ਵਗੈਰਾ ਦਾ ਸਮਾਨ ਰੱਖ ਸਕਦੇ ਹੋ, ਇਹ ਵੀ ਬਹੁਤ ਖੁੱਲੇ ਡੁੱਲੇ ਨੇ। ਸਲਾਈਡਰ ਤੁਹਾਨੂੰ ਡੋਰ ਮਿਲ ਜੂਗਾ ਇਸ ਦੇ ਵਿੱਚ, ਤੇ ਉੱਪਰ ਵੀ ਸਪੇਸ ਮਿਲ ਜਾਂਦੀ ਹੈ ਇਸ ਦੇ, ਤੁਹਾਨੂੰ ਨੀਚੇ ਵੀ ਸਪੇਸ ਮਿਲ ਜਾਂਦੀ ਹੈ। ਤੇ ਇੱਧਰ ਨਾਲੇ ਆ ਜਾਂਦਾ ਬਾਥਰੂਮ। ਬਾਥਰੂਮ 'ਚ ਸਾਰਾ ਫਿਟਿੰਗ ਵਗੈਰਾ ਦਾ ਕੰਮ ਰਹਿੰਦਾ ਆ, ਉਹ ਕੰਮ ਇਹ ਸਾਰਾ ਕਰਵਾ ਕੇ ਦੇਣਗੇ ਜੋ ਵੀ ਰਹਿੰਦਾ ਆ। ਤੇ ਇੱਧਰ ਵੈਂਟੀਲੇਸ਼ਨ ਵਾਸਤੇ ਵੀ ਬਹੁਤ ਖੁੱਲੀ ਡੁੱਲੀ ਜਗ੍ਹਾ ਬਣਾ ਰੱਖੀ ਹੈ, ਇੱਥੇ ਤੁਸੀਂ ਆਪਣੀ ਵਾਸ਼ਿੰਗ ਮਸ਼ੀਨ ਤੋਂ ਬਿਨਾਂ ਹੋਰ ਕੋਈ ਵੀ ਸਮਾਨ ਵਗੈਰਾ ਰੱਖ ਸਕਦੇ ਹੋ। ਬਹੁਤ ਖੁੱਲ੍ਹੀ ਡੁੱਲੀ ਸਪੇਸ ਆ ਇਸ ਦੇ ਅੰਦਰ ਵੀ। ਸੋ ਇਹ ਸਾਰਾ ਕੁਝ ਤੁਹਾਨੂੰ ਗਰਾਊਂਡ ਫਲੋਰ ਦੇ ਉੱਪਰ ਦੇਖਣ ਨੂੰ ਮਿਲ ਜਾਏਗਾ। ਹੁਣ ਤੁਹਾਨੂੰ ਲੈ ਕੇ ਚੱਲਦੇ ਆ ਫਸਟ ਫਲੋਰ ਦੇ ਉੱਪਰ। ਫਸਟ ਫਲੋਰ ਦੇ ਉੱਪਰ ਵੀ ਤੁਹਾਨੂੰ ਦੋ ਬੈੱਡਰੂਮ ਤੇ ਬਾਥਰੂਮ ਮਿਲ ਜਾਣਗੇ। ਸਟੇਅਰਸ ਦਾ ਕੰਮ ਵੀ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਵਧੀਆ ਤਰੀਕੇ ਦੇ ਨਾਲ ਕੀਤਾ ਹੋਇਆ ਇਹਨਾਂ ਨੇ। ਇੱਕ ਰੂਮ ਤੁਹਾਨੂੰ ਇਸ ਸਾਈਡ ਦੇਖਣ ਨੂੰ ਮਿਲ ਜੂਗਾ ਤੇ ਦੂਜਾ ਰੂਮ ਤੁਹਾਨੂੰ ਇਸ ਸਾਈਡ ਦੇਖਣ ਨੂੰ ਮਿਲ ਜੂਗਾ। ਰੂਮ ਸਾਰੀ ਕੋਠੀ ਦੇ ਵਿੱਚ ਖੁੱਲੇ ਡੁੱਲੇ ਬਣਾ ਰੱਖੇ ਨੇ, ਪੂਰੇ L E D panel ਵਗੈਰਾ ਲੱਗਿਆ ਹੋਇਆ ਮਿਲ ਜੂਗਾ ਤੇ ਕਪਬੋਰਡ ਵਗੈਰਾ ਤੁਹਾਨੂੰ ਸਾਰੇ ਕਮਰਿਆਂ ਦੇ ਵਿੱਚ ਲੱਗੇ ਹੋਏ ਮਿਲ ਜਾਣਗੇ। ਬਾਥਰੂਮ ਦਾ ਜਿਹੜਾ ਕੰਮ ਰਹਿੰਦਾ ਆ, ਉਹ ਸਾਰਾ ਕੰਮ ਇਹ ਕਰਵਾ ਕੇ ਦੇਣਗੇ। ਤੇ ਨਾਲੇ ਇੱਧਰ ਆ ਜਾਂਦਾ ਦੂਜਾ ਰੂਮ। ਦੂਜਾ ਰੂਮ 'ਚ ਵੀ ਤੁਸੀਂ ਚੈੱਕ ਕਰ ਸਕਦੇ ਹੋ, ਕਪਬੋਰਡ ਵਗੈਰਾ ਇਸ ਦੇ ਵਿੱਚ ਵੀ ਲੱਗੇ ਹੋਏ ਨੇ ਤੇ ਕਮਰੇ ਤੁਹਾਨੂੰ ਸਾਰੇ ਖੁੱਲ੍ਹੇ ਡੁੱਲੇ ਮਿਲ ਜਾਣਗੇ। ਐਲ ਈ ਡੀ ਪੈਨਲ ਲੱਗਿਆ ਹੋਇਆ ਮਿਲ ਜੂਗਾ ਤੇ ਉੱਪਰ ਤੁਸੀਂ ਦੇਖ ਸਕਦੇ ਹੋ ਪੀ ਓ ਪੀ ਵਗੈਰਾ ਸਾਰਾ ਕੁਝ ਹੋਇਆ ਹੋਇਆ। ਕਪਬੋਰਡ ਚੈੱਕ ਕਰ ਸਕਦੇ ਹੋ, ਇਹਨਾਂ ਦੇ ਵਿੱਚ ਵੀ ਤੁਹਾਨੂੰ ਵਧੀਆ ਖੁੱਲੀ ਡੁੱਲੀ ਸਪੇਸ ਮਿਲ ਜੂਗੀ। ਤੇ ਇੱਧਰ ਨਾਲੇ ਬਾਥਰੂਮ ਆ ਜਾਂਦਾ। ਬਾਥਰੂਮ ਦੇ ਵਿੱਚ ਸ਼ਾਵਰ ਵਗੈਰਾ ਕੁਝ ਵੀ ਨਹੀਂ ਲੱਗਿਆ ਹੋਇਆ, ਇਹ ਸਾਰਾ ਕੰਮ ਕਰਵਾ ਕੇ ਦੇਣਗੇ।
ਤੇ
ਨਾਲੇ ਉੱਪਰ ਤੁਹਾਨੂੰ ਇੱਕ ਕਿਚਨ ਮਿਲ ਜੂਗਾ। ਕਿਚਨ ਵੀ ਤੁਸੀਂ ਚੈੱਕ ਕਰ ਸਕਦੇ ਹੋ, ਡਬਲ ਸਿੰਕ ਆ ਕਿਚਨ ਦੇ ਵਿੱਚ, ਬਾਕਸ ਵਗੈਰਾ ਸਾਰਾ ਕੁਝ ਲੱਗਿਆ ਹੋਇਆ, ਵਧੀਆ ਕੁਆਲਿਟੀ ਦੇ ਵਿੱਚ ਲੱਗੇ ਹੋਏ ਨੇ ਬਾਕਸ ਵਗੈਰਾ ਸਾਰਾ ਕੁਝ। ਬਹੁਤ ਖੁੱਲੀ ਡੁੱਲੀ ਸਪੇਸ ਆ। ਉੱਪਰ ਵੀ ਚਿਮਨੀ ਵਾਲੀ ਜਗ੍ਹਾ ਵੀ ਮਿਲ ਜਾਂਦੀ ਹੈ ਤੁਹਾਨੂੰ ਲੱਗੀ ਹੋਈ ਤੇ ਇੱਧਰ ਨਾਲੇ ਵਿੰਡੋ ਆ ਜਾਂਦੀ ਹੈ ਵੈਂਟੀਲੇਸ਼ਨ ਵਾਸਤੇ। ਬਹੁਤ ਸੋਹਣੇ ਤਰੀਕੇ ਦੇ ਨਾਲ ਕੰਮ ਕੀਤਾ ਹੋਇਆ ਸਾਰਾ। ਤੇ ਇੱਧਰ ਬੈਕ ਸਾਈਡ ਏਰੀਆ ਆ ਜਾਂਦਾ, ਤੁਸੀਂ ਇੱਧਰ ਵੀ ਦੇਖ ਸਕਦੇ ਹੋ, ਪੂਰੀ ਖੁੱਲੀ ਡੁੱਲੀ ਸਪੇਸ ਆ ਇਸ ਦੇ ਵਿੱਚ ਵੀ।
ਤੇ ਜੇਕਰ ਤੁਸੀਂ ਵੀ ਇਹ ਘਰ ਲੈਣ ਬਾਰੇ ਸੋਚ ਰਹੇ ਹੋ ਤਾਂ ਇਹ ਘਰ ਤੁਹਾਡੇ ਲਈ ਹੋ ਸਕਦਾ ਹੈ। ਤੇ ਜੇਕਰ ਇਹਦੀ ਲੋਕੇਸ਼ਨ ਦੀ ਗੱਲ ਕਰੀਏ ਤਾਂ ਪਟਿਆਲੇ ਦੇ ਵਿੱਚ ਯੂਨੀਵਰਸਿਟੀ ਦੇ ਨੇੜੇ ਪ੍ਰੋਫੈਸਰ ਕਲੋਨੀ ਪੈਂਦੀ ਆ, ਉੱਥੇ ਤੁਹਾਨੂੰ ਇਹ ਕੋਠੀ ਮਿਲ ਜੂਗੀ। ਤੇ ਜੇਕਰ ਇਹਦੇ ਰੇਟ ਦੀ ਗੱਲ ਕਰੀਏ ਤਾਂ ਪਚਾਨਵੇਂ ਲੱਖ ਰੁਪਏ ਇਸ ਦੀ ਡਿਮਾਂਡ ਆ ਤੇ ਬਾਕੀ ਮੌਕੇ ਦੇ ਉੱਪਰ ਮਾਣ ਤਾਣ ਹੋ ਜਾਊਗਾ। ਤੇ ਜੇਕਰ ਇਸ ਕੋਠੀ ਦੇ ਰਿਲੇਟਡ ਤੁਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਇਨਕੁਆਇਰੀ ਲੈਣੀ ਆ ਤਾਂ ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ, ਤੁਸੀਂ ਇਹਨਾਂ ਨੂੰ ਕਾਲ ਕਰ ਸਕਦੇ ਹੋ। ਤੇ ਐਦਾਂ ਦੀ ਹੋਰ ਵੀਡੀਓ ਦੇਖਣ ਦੇ ਲਈ ਤੁਸੀਂ ਮੈਨੂੰ ਫੋਲੋ ਜ਼ਰੂਰ ਕਰ ਲਓ।